ਬਾਪੂ ਵੇ ਅੱਡ ਹੁੰਨੀ ਆਂ, ਮੈਂ ਕਿਹਾ ਬਾਪੂ ਵੇ ਅੱਡ ਹੁੰਨੀ ਆਂ। ਬਾਪੂ ਵੇ ਅੱਡ ਹੁੰਨੀ ਆਂ, ਮੈਂ ਕਿਹਾ ਬਾਪੂ ਵੇ ਅੱਡ ਹੁੰਨੀ ਆਂ। ਇੱਕ ਗੈਂ ਲੈ ਦੇ, ਇੱਕ ਮੈਂ ਲੈ ਦੇ, ਇੱਕ ਗੈਂ ਲੈ ਦੇ, ਇੱਕ ਮੈਂ ਲੈ ਦੇ, ਦੋ ਬਲਦ ਟੱਲੀਆਂ ਵਾਲੇ, ਬੋਤੀ ਲੈ ਦੇ ਝਾਂਜਰਾਂ ਵਾਲੀ ਵੇ ਅੱਡ ਹੁੰਨੀ ਆਂ। ਬਾਪੂ ਵੇ ਅੱਡ ਹੁੰਨੀ ਆਂ, ਮੈਂ ਕਿਹਾ ਬਾਪੂ ਵੇ ਅੱਡ ਹੁੰਨੀ ਆਂ, ਬਾਪੂ ਵੇ ਅੱਡ ਹੁੰਨੀ ਆਂ। ਮੇਰੀ ਸੱਸ ਖਾਣ ਨੂੰ ਪੈਂਦੀ, ਹਰ ਵੇਲੇ ਲੜਦੀ ਰਹਿੰਦੀ। ਮੇਰੀ ਨਣਦ ਬੋਲੀਆਂ ਮਾਰੇ, ਮੇਰਾ ਹਰਦਮ ਸੀਨਾ ਸਾੜੇ। ਬਾਪੂ ਵੇ ਅੱਡ ਹੁੰਨੀ ਆਂ, ਮੈਂ ਕਿਹਾ ਬਾਪੂ ਵੇ ਅੱਡ ਹੁੰਨੀ ਆਂ। ਇੱਕ ਗੈਂ ਲੈ ਦੇ, ਇੱਕ ਮੈਂ ਲੈ ਦੇ, ਦੋ ਬਲਦ ਟੱਲੀਆਂ ਵਾਲੇ, ਬੋਤੀ ਲੈ ਦੇ ਘੁੰਗਰੂਆਂ ਵਾਲੀ ਵੇ ਅੱਡ ਹੁੰਨੀ ਆਂ। ਬਾਪੂ ਵੇ ਅੱਡ ਹੁੰਨੀ ਆਂ, ਮੈਂ ਕਿਹਾ ਬਾਪੂ ਵੇ ਅੱਡ ਹੁੰਨੀ ਆਂ। ਬਾਪੂ ਵੇ ਅੱਡ ਹੁੰਨੀ ਆਂ, ਮੈਂ ਕਿਹਾ ਬਾਪੂ ਵੇ ਅੱਡ ਹੁੰਨੀ ਆਂ। ਵੇ ਮੈਂ ਤੜਕੇ ਚੱਕੀ ਚੋਂਦੀ, ਚੜ੍ਹ ਨਣਦ ਪਲੰਘ ਤੇ ਸੌਂਦੀ। ਵੇ ਮੈਂ ਤੜਕੇ ਚੱਕੀ ਚੋਂਦੀ, ਚੜ੍ਹ ਨਣਦ ਪਲੰਘ ਤੇ ਸੌਂਦੀ। ਜੇ ਕੰਤ ਨਾਲ ਮੈਂ ਬੋਲਾਂ, ਮੈਨੂੰ ਦੇਵਰ ਕਰੇ ਮਖੌਲਾਂ। ਬਾਪੂ ਵੇ ਅੱਡ ਹੁੰਨੀ ਆਂ, ਮੈਂ ਕਿਹਾ ਬਾਪੂ ਵੇ ਅੱਡ ਹੁੰਨੀ ਆਂ। ਇੱਕ ਗੈਂ ਲੈ ਦੇ, ਇੱਕ ਮੈਂ ਲੈ ਦੇ, ਦੋ ਬਲਦ ਟੱਲੀਆਂ ਵਾਲੇ, ਬੋਤੀ ਲੈ ਦੇ ਝਾਂਜਰਾਂ ਵਾਲੀ ਵੇ ਅੱਡ ਹੁੰਨੀ ਆਂ। ਮੈਂ ਕਿਹਾ ਬਾਪੂ ਵੇ ਅੱਡ ਹੁੰਨੀ ਆਂ, ਬਾਪੂ ਵੇ ਅੱਡ ਹੁੰਨੀ ਆਂ, ਮੈਂ ਕਿਹਾ ਬਾਪੂ ਵੇ ਅੱਡ ਹੁੰਨੀ ਆਂ। ਰੱਖਦਾ ਹੈ ਸਾਡੀਆਂ ਬਿੜਕਾਂ, ਹਰ ਵੇਲੇ ਝਿੜਕਾਂ ਦਿੰਦਾ। ਰੱਖਦਾ ਹੈ ਸਾਡੀਆਂ ਬਿੜਕਾਂ, ਹਰ ਵੇਲੇ ਝਿੜਕਾਂ ਦਿੰਦਾ। ਮੇਰਾ ਜੇਠ ਬੜਾ ਟੁੱਟ ਪੈਣਾ, ਹੁਣ ਮੈਂ ਨਹੀਂਓ ਇੱਥੇ ਰਹਿਣਾ। ਬਾਪੂ ਵੇ ਅੱਡ ਹੁੰਨੀ ਆਂ, ਮੈਂ ਕਿਹਾ ਬਾਪੂ ਵੇ ਅੱਡ ਹੁੰਨੀ ਆਂ। ਇੱਕ ਗੈਂ ਲੈ ਦੇ, ਇੱਕ ਮੈਂ ਲੈ ਦੇ, ਦੋ ਬਲਦ ਟੱਲੀਆਂ ਵਾਲੇ, ਬੋਤੀ ਲੈ ਦੇ ਝਾਂਜਰਾਂ ਵਾਲੀ ਵੇ ਅੱਡ ਹੁੰਨੀ ਆਂ। ਬਾਪੂ ਵੇ ਅੱਡ ਹੁੰਨੀ ਆਂ, ਮੈਂ ਕਿਹਾ ਬਾਪੂ ਵੇ ਅੱਡ ਹੁੰਨੀ ਆਂ। ਮੇਰਾ ਮਾਹੀ ਵਿੱਚ ਪਰਦੇਸਾਂ, ਕਿਹਨੂੰ ਦਿਲ ਦੀਆਂ ਗੱਲਾਂ ਦੱਸਾਂ। ਮੇਰਾ ਮਾਹੀ ਵਿੱਚ ਪਰਦੇਸਾਂ, ਕਿਹਨੂੰ ਦਿਲ ਦੀਆਂ ਗੱਲਾਂ ਦੱਸਾਂ। ਚਿਰ ਪਿੱਛੋਂ ਛੁੱਟੀ ਆਵੇ, ਆਉਂਦੇ ਨੂੰ ਸੱਸ ਸਿਖਾਵੇ। ਬਾਪੂ ਵੇ ਅੱਡ ਹੁੰਨੀ ਆਂ, ਮੈਂ ਕਿਹਾ ਬਾਪੂ ਵੇ ਅੱਡ ਹੁੰਨੀ ਆਂ। ਇੱਕ ਗੈਂ ਲੈ ਦੇ, ਇੱਕ ਮੈਂਹ ਲੈ ਦੇ, ਦੋ ਬਲਦ ਟੱਲੀਆਂ ਵਾਲੇ, ਬਹੁਤੀ ਲੈ ਦੇ ਝਾਂਜਰਾਂ ਵਾਲੀ ਵੇ ਅੱਡ ਹੁੰਨੀ ਆਂ। ਮੈਂ ਕਿਹਾ ਬਾਪੂ ਵੇ ਅੱਡ ਹੁੰਨੀ ਆਂ, ਬਾਪੂ ਵੇ ਅੱਡ ਹੁੰਨੀ ਆਂ, ਮੈਂ ਕਿਹਾ ਬਾਪੂ ਵੇ ਅੱਡ ਹੁੰਨੀ ਆਂ।